ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਦਿਨ ਦੇ ਆਗਾਜ਼ ਨਾਲ। ਸੇਮ ਜਗ੍ਹਾ ਤੋਂ, ਸੇਮ ਗੱਡੀ ਚੋਂ ਤੁਹਾਡਾ ਸਾਰਿਆਂ ਦਾ welcome ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਨਵਾਂ ਵਲੌਗ। ਸੋ ਅੱਜ ਮੰਗਲਵਾਰ ਦਾ ਦਿਨ, ਵਰਕਿੰਗ ਡੇ, ਅੱਜ ਵੀ ਸਾਰਾ ਦਿਨ ਬਸ ਕੰਮਕਾਰ ਦੇ ਵਿੱਚ ਲੰਘ ਜਾਣਾ ਜੀ। ਸੋ ਵੀਡੀਓ ਬਣਾ ਕੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਲਈਏ। ਸੱਜਣਾ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਈਏ, ਆਪਣੇ ਵੀਰ ਭਰਾਵਾਂ ਭੈਣਾਂ ਨੂੰ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਆਗਾਜ਼ ਨਵੇਂ ਵਲੌਗ ਦੇ ਨਾਲ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ ਜੀ? ਚੜ੍ਹਦੀ ਕਲਾ 'ਚ ਹੋ ਜੀ? ਆਪਾਂ ਵੀ ਸਾਰੇ ਠੀਕ ਠਾਕ, ਬਿਲਕੁਲ ਵਧੀਆ ਜੀ। ਸਭ ਕੁਝ ਠੀਕ ਠਾਕ ਚੱਲ ਰਿਹਾ। ਸੋ ਨਿੱਕੀ ਜਿਹੀ ਬੇਨਤੀ, ਫੋਲੋ ਨਹੀਂ ਆ ਰਹੇ ਸਾਡੀ ਆਈਡੀ ਤੇ, ਪਲੀਜ਼ ਬੇਨਤੀ ਆ ਕਿ ਵੱਧ ਤੋਂ ਵੱਧ ਫੋਲੋ ਕਰੋ ਸਾਡੇ ਪੇਜ ਨੂੰ, ਲਾਈਕ ਕਰੋ, ਕਮੈਂਟ ਕਰੋ, ਵੀਡੀਓ ਸਾਡੀਆਂ ਨੂੰ ਸ਼ੇਅਰ ਕਰੋ ਜਿੰਨਾ ਦੱਬ ਕੇ ਹੋ ਸਕਦਾ। ਅੱਜ ਹੈ ਜੀ ਇੱਕ ਬਹੁਤ ਹੀ ਸਪੈਸ਼ਲ ਦਿਨ। ਅੱਜ ਸਾਡੇ ਛੋਟੇ ਜਿਹੇ ਭਤੀਜੇ ਦਾ ਹੈਪੀ ਬਰਥਡੇ ਆ। ਸ਼ਾਮ ਨੂੰ ਉਹਨਾਂ ਦੇ ਪਾਰਟੀ ਆ ਬਰਥਡੇ, ਫਸਟ ਬਰਥਡੇ ਦੀ। ਸੋ ਉੱਥੋਂ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵਲੌਗ ਦੇ ਵਿੱਚ। ਉਹਨਾਂ ਵਾਸਤੇ ਥੋੜ੍ਹੀ ਜਿਹੀ ਸ਼ੋਪਿੰਗ, ਗਿਫਟ ਬੱਚੇ ਵਾਸਤੇ ਕੱਲ੍ਹ ਲੈ ਕੇ ਆਏ ਸੀ। ਕੱਲ੍ਹ ਦੇ ਵਲੋਗ 'ਚ ਤੁਸੀਂ ਵੇਖਿਆ ਹੋਣਾ। ਅੱਜ ਦੀ ਪਾਰਟੀ ਸ਼ਾਮ ਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ, ਉਹਨਾਂ ਦੇ ਕਲਿੱਪ ਜੋ ਪਾਰਟੀ ਦੇ ਵਿੱਚ ਹੈਗਾ, ਸਾਰੇ ਕਲਿੱਪ ਤੁਹਾਨੂੰ। ਹਾਂਜੀ ਮਿੱਤਰੋ, ਚੱਲੇ ਸੀ ਜੀ ਫੰਕਸ਼ਨ ਤੇ। ਦੱਸਿਆ ਸੀ ਤੁਹਾਨੂੰ ਕਿ ਛੋਟੇ ਬੱਚੇ ਦਾ ਬਰਥਡੇ ਅੱਜ, ਬਰਥਡੇ ਤੇ ਚੱਲੇ ਸੀ, ਪਾਰਟੀ ਸੀ ਛੋਟੀ ਜਿਹੀ। ਸੋ ਪਾਰਟੀ ਦਾ ਵੀ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ। Birthday boy, birthday boy, birthday boy.
Hello.
ਦੋ।
ਫੇਰ ਕਰ ਦੇ, ਫੇਰ ਕਰ ਦੇ।
ਹੈਪੀ ਬਰਥਡੇ ਕਰ ਦੋ।
ਹੈਪੀ ਬਰਥਡੇ ਕਰ ਦੇ, ਫੇਰ ਕਰ ਦੇ ਇੱਕ ਵਾਰੀ।
ਕਿਰਤ, ਹੈਪੀ ਬਰਥਡੇ ਕਰੋ।
ਹੈਪੀ ਬਰਥਡੇ ਕਰ ਦੋ, ਹੈਪੀ ਬਰਥਡੇ ਕਰ ਦੋ।
ਹੈਪੀ ਬਰਥਡੇ ਕਰ ਦੋ ਹੈਪੀ ਬਰਥਡੇ। ਆਓ ਜੀ, ਹੈਲੋ, ਕੀ ਹਾਲ ਆ?
How are you, baby?
ਠੀਕ ਹੈ। ਲੋ ਜੀ, ਅਸੀਂ ਪਹੁੰਚ ਗਏ ਆ। ਏਕਮ, ਕਿੱਥੇ ਆਏ ਆਪਾਂ ਪੁੱਤ? ਉਹ ਆ ਗਏ ਬਰਥਡੇ ਬॉय। ਉਹ ਵੇਖੋ ਜੀ ਬਰਥਡੇ ਬॉय।
ਉਹ ਕਹਿੰਦਾ ਮੈਂ ਘਰ ਨਹੀਂ ਜਾਣਾ ਹੀ।
Group gang, group gang.
ਉਹ ਚਾਚੀ
ਦੇਖਦਾ ਉਹ ਪਿੱਛੇ ਚੱਲ ਪਈ ਹੈ ਤੇ ਸੰਤਾਲੀ ਇੱਕ ਸੰਤਾਲੀ ਪਈ ਆ।
ਚੱਲ ਪਹਿਲਾਂ ਖਿੱਚ ਲਈ ਫੋਟੋ ਪਹਿਲਾਂ।
ਕਿਟੂ।
ਉਹ ਇੱਧਰ ਫੋਟੋ ਖਿੱਚਣੀ ਪਹਿਲਾਂ, ਚੱਲ ਚੱਲ।
ਉਹ ਵੀ ਹੁਣ ਜਨਾਬ ਨੂੰ ਪਤਾ ਨਾ ਸਾਰੀ ਕਾਰਵਾਈ ਦਾ ਵੀ ਕਿੱਦਾਂ ਤੇ।
ਜਾਓ, ਰੁਕ ਜਾ।
ਚੱਲ।
ਜਰਾਵੇ, ਤੂੰ ਤੇ ਉਹਦੇ ਕਚੁੰਬਰ ਕਰਦੇ।
ਕਾਕੇ, ਕਿਤੇ ਕਿਤੇ ਇੱਧਰ
ਇੱਧਰ ਦੇਖੋ।
ਇੱਧਰ।
ਇੱਧਰ।
ਬਿਸਕੁਟ ਤੇ ਆ ਆਇਓ ਜੋ ਆਇਓ।
ਚਲੋ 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 ਚਲੋ, ਕਰੋ।
ਆਈ ਬਿਸਕੁਟ ਆਇਓ। ਉਹਦੇ ਮੂੰਹ ਮਾਰੀ।
ਕਰੋ ਕਰੋ ਕਰੋ।
ਮੋਮਬੱਤੀ ਬੁਝਾਓ।
ਚਲੋ ਕਰੋ।
ਚਲੋ ਜਾ, ਫੂਕ ਮਾਰੋ।
ਚਲੋ।
ਉਹਦਾ ਹੱਥ ਤੇ ਲਵਾਓ ਮੁੰਡੇ ਦਾ।
ਵੀਡੀਓ ਕਰਨੀ। ਹਾਂ, ਹੈਪੀ ਬਰਥਡੇ ਡੋਰੇਮੋਨ।
ਕੈਪ ਪਾਈ ਨਹੀਂ ਇਹਦੇ।
ਕੋਈ ਨਹੀਂ, ਹੁਣ ਹੋ ਜਾਏਗੀ ਕੈਪ।
ਫੇਰ ਪਾ ਦੇ ਗੇਰ ਹੋਈ।
ਆ ਬਣਨ ਦੀ ਵੀਡੀਓ ਬਣਦੀ ਪਈ ਆ, ਫਿਕਰ ਨਾ ਕਰੋ।
ਉਹ ਮੂੰਹ ਚ ਪੈ ਗਈ।
ਚੱਲ ਰਹਿਣ ਦੋ ਹੁਣ, ਰਹਿਣ ਦੋ।
ਚੱਲ ਇੱਕ ਖਿੱਚ ਦੇ।
ਚਲੋ ਵੀਡੀਓ ਮਾਰੀ।
ਚੱਲ ਫੇਰ ਵੀਡੀਓ ਆ ਜਾ।
Happy birthday to you.
Happy birthday to
Bimal, ਉਹਦੇ ਵਿੱਚ ਲਾ ਰੱਖਾਂ ਤੂੰ ਵੀ।
ਅੱਛਾ, ਨਹੀਂ ਨਹੀਂ, ਇੱਥੇ ਕਿ ਰੱਖ ਲੈਣਾ ਵਾ, ਇੱਥੇ ਨਾ ਮਾਰੀ ਜਾਂਦੇ ਆ।
ਚਲੋ ਠੀਕ ਆ ਜੀ।
ਚਲੋ।
ਕੈਮਰਾਮੈਨ ਗੋਪੀ ਤੇ ਕੋਮਲ ਦੇ ਨਾਲ ਪੀਟੀਸੀ ਨਿਊਜ਼।
ਆ ਵੀ ਦੋ।
ਮੂੰਹ ਚ ਪਾਓ ਮਾਸਾ ਇਹਦੇ ਨਾਲ ਮੂੰਹ।